ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਜਾਂ ਜਿਹੜੇ ਵੀਰ ਨਵੇਂ ਨੇ, ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਜਿਹੜੀ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਉਹ ਗੱਲਬਾਤ ਇਹ ਹੈ ਕਿ ਕਈ ਵੀਰ ਪੁੱਛਦੇ ਨੇ ਕਿ ਮੁਰਗੀਆਂ ਤੋਂ ਕਿੰਨੀ ਕੁ ਕਮਾਈ ਆ, ਹੈਗੀ ਵੀ ਆ ਜਾਂ ਨਹੀਂ। ਸੋ ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਤੁਹਾਡੇ ਨਾਲ ਕਿ ਕਿੰਨੀ ਕੁ ਕਮਾਈ ਹੈ, ਕੀ ਗੱਲਬਾਤ ਆ ਸਾਰੀ। ਦੋਸਤੋ, ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਜਿਹੜੀਆਂ ਮੁਰਗੀਆਂ ਹੁੰਦੀਆਂ ਨੇ, ਫ੍ਰੀ ਰੇਂਜ 'ਚ ਰਹਿ ਕੇ ਬਹੁਤ ਖੁਸ਼ ਹੁੰਦੀਆਂ ਨੇ। ਇਹਨਾਂ ਨੂੰ ਖੁੱਲ੍ਹਾ ਏਰੀਆ ਚਾਹੀਦਾ ਹੁੰਦਾ। ਜੇਕਰ ਆਪਾਂ ਇਹਨਾਂ ਨੂੰ ਜਿਹੜਾ ਖੁੱਲ੍ਹਾ ਏਰੀਆ, ਜਿੱਦਾਂ ਰੂੜੀ ਹੁੰਦੀ ਆ ਜਾਂ ਖੇਤਾਂ 'ਚ ਆਪਣੇ ਜਗ੍ਹਾ ਹੁੰਦੀ ਆ ਖੁੱਲ੍ਹੀ, ਤਾਂ ਆਪਾਂ ਇਹਨਾਂ ਨੂੰ ਰੱਖ ਸਕਦੇ ਹਾਂ। ਇਹਦੇ ਨਾਲ ਇੱਕ ਤਾਂ ਇਹਨਾਂ ਦਾ ਫੀਡ ਦਾ ਖਰਚਾ ਬਿਲਕੁਲ ਜ਼ੀਰੋ ਹੋ ਜਾਂਦਾ ਹੈਗਾ। ਜੇ ਜ਼ੀਰੋ ਨਹੀਂ ਤਾਂ ਦਸ, ਪੰਦਰਾਂ, ਵੀਹ ਪਰਸੈਂਟ ਹੀ ਰਹਿ ਜਾਂਦਾ ਸਾਰਾ। ਦੂਸਰਾ, ਇਹ ਜਿਹੜਾ ਖੁੱਲ੍ਹੇ 'ਚ ਘੁੰਮ ਫਿਰ ਕੇ ਇਹ ਖੁਸ਼ ਜ਼ਿਆਦਾ ਰਹਿੰਦੇ ਨੇ। ਜਿਸ ਤਰ੍ਹਾਂ ਕਿਸੇ ਕੋਲ ਖੁੱਲ੍ਹੀ ਜਗ੍ਹਾ ਗੀ, ਉੱਥੇ ਇਹ ਆਪਣਾ ਜਿਹੜਾ ਕੀਟ ਪਤੰਗਾ ਜਿਹੜਾ ਉਹ ਖਾਂਦੇ ਨੇ। ਉਹਦੇ ਨਾਲ ਆਪਣਾ ਜਿਹੜਾ ਫੀਡ ਦਾ ਖਰਚਾ ਘੱਟ ਜਾਂਦਾ, ਤਾਂ ਕਰਕੇ ਆਪਾਂ ਨੂੰ ਜਿਹੜਾ ਪ੍ਰੋਫਿਟ ਆ ਉੱਥੇ ਵੱਧ ਜਾਂਦਾ ਗਾ। ਜੇਕਰ ਆਪਾਂ ਇਹਨਾਂ ਨੂੰ ਪ੍ਰੋਪਰ ਫੀਡ 'ਤੇ ਪਾਲਦੇ ਹਾਂ ਤਾਂ ਥੋੜ੍ਹਾ ਜਿਹਾ ਇਹਨਾਂ ਦਾ ਖਰਚਾ ਵੱਧ ਜਾਂਦਾ ਗਾ। ਲੋਸ 'ਚ ਫਿਰ ਵੀ ਨਹੀਂ ਹੁੰਦਾ ਕੰਮ, ਪਰ ਜੇ ਆਪਾਂ ਇਹਨਾਂ ਤੋਂ ਵੱਧ ਪ੍ਰੋਫਿਟ ਲੈਣਾ ਤਾਂ ਆਪਾਂ ਇਹਨਾਂ ਨੂੰ ਫ੍ਰੀ ਰੇਂਜ 'ਚ ਰੱਖਣਾ ਪਊਗਾ। ਅਤੇ ਜੇਕਰ ਆਪਾਂ ਗੱਲਬਾਤ ਕਰੀਏ ਕਿ ਜਿਹੜਾ ਫ੍ਰੀ ਰੇਂਜ ਦਾ ਇਹਨਾਂ ਦਾ ਆਂਡਾ, ਜਿਹੜਾ ਆਂਡਾ ਪੈਦਾ ਹੁੰਦਾ ਫ੍ਰੀ ਰੇਂਜ 'ਚ ਇਹਨਾਂ ਨੂੰ ਘੁੰਮ ਫਿਰ ਕੇ, ਉਹ ਆਂਡਾ ਬਿਲਕੁਲ ਜਿਹੜਾ ਉਹ ਔਰਗੈਨਿਕ ਹੁੰਦਾ ਗਾ।
ਜਿਸ ਤਰ੍ਹਾਂ ਤੁਸੀਂ ਆਪਾਂ ਬੱਕਰੀਆਂ ਦੀ ਗੱਲਬਾਤ ਕਰ ਲਈਏ, ਜਿਸ ਤਰ੍ਹਾਂ ਜੇ ਕੋਈ ਵੀ ਬੱਕਰੀਆਂ ਨੇ ਜਿਹੜੀਆਂ ਘੁੰਮ ਫਿਰ ਕੇ ਚਰਦੀਆਂ ਨੇ, ਜਿਹੜਾ ਉਹਨਾਂ ਦਾ ਦੁੱਧ ਆ ਜ਼ਿਆਦਾ ਗੁਣਾਕਾਰੀ ਮੰਨਿਆ ਗਿਆ। ਉਹ ਕਿਉਂ ਮੰਨਿਆ ਗਿਆ? ਤਾਂ ਕਿ ਉਹ ਜ਼ਿਆਦਾ ਤੁਰ ਫਿਰ ਕੇ ਅਲੱਗ-ਅਲੱਗ ਜਗ੍ਹਾ ਤੋਂ ਚਰਦੀਆਂ ਨੇ, ਉਸ ਕਰਕੇ ਜਿਹੜਾ ਉਹਦਾ ਦੁੱਧ ਆ ਜ਼ਿਆਦਾ ਗੁਣਾਕਾਰੀ ਮੰਨਿਆ ਗਿਆ ਹੈਗਾ। ਇਸ ਤਰ੍ਹਾਂ ਮੁਰਗਿਆਂ ਦਾ ਜਿਹੜੇ ਇਹ ਜ਼ਿਆਦਾ ਰੂੜੀਆਂ ਤੋਂ ਘੁੰਮ ਫਿਰ ਕੇ ਜਿਹੜਾ ਉਹ ਆਪਣਾ ਆਹਾਰ ਲੈਂਦੇ ਨੇ, ਇਹਨਾਂ ਦੇ ਆਂਡੇ ਜਿਹੜੇ ਪਿਓਰ ਔਰਗੈਨਿਕ ਮੰਨੇ ਗਏ ਨੇ। ਸੋ ਜੇਕਰ ਆਪਾਂ ਇਹਨਾਂ ਨੂੰ ਫਰੀ ਰੇਂਜ 'ਚ ਰੱਖ ਸਕਦੇ ਹਾਂ ਤਾਂ ਸਾਰਿਆਂ ਨਾਲੋਂ ਵਧੀਆ, ਨਾਲੇ ਤਾਂ ਜਿਹੜਾ ਉਸ ਨਾਲ ਜਿਹੜਾ ਇਹਨਾਂ ਦਾ ਖਰਚਾ ਘੱਟਦਾ ਅਤੇ ਦੂਸਰਾ ਆਪਾਂ ਨੂੰ ਪ੍ਰੋਫਿਟ ਜ਼ਿਆਦਾ ਹੁੰਦਾ। ਸੋ ਇੱਦਾਂ ਦੀਆਂ ਜਿਹੜੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਕਿਸੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਤੁਹਾਡੇ ਲਈ ਉਸ ਵਿਸ਼ੇ 'ਤੇ ਵੀਡੀਓ ਬਣਾ ਦੇਵਾਂਗੇ। ਸੋ ਚੈਨਲ ਨੂੰ ਇਸ ਤਰ੍ਹਾਂ ਪਿਆਰ ਦਿੰਦੇ ਰਹੋ ਤਾਂ ਜੋ ਆਪਾਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ ਵੀਡੀਓ ਬਣਾਉਂਦੇ ਰਹੀਏ। ਜਿਹੜੇ ਵੀ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।